ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, 13 ਜਨਵਰੀ ਔਰ 14 ਜਨਵਰੀ ਦੋਨੋਂ ਹੀ ਬਹੁਤ ਹੀ ਪ੍ਰਮੁੱਖ ਹੈਗੇ ਆ। 13 ਤਰੀਕ ਨੂੰ ਲੋਹੜੀ ਹੈ, ਨਾਲ ਹੈਗੀ ਪੂਰਨਮਾਸ਼ੀ, ਔਰ 14 ਤਰੀਕ ਨੂੰ ਮਾਘੀ ਆ ਤੇ ਨਾਲ ਹੀ ਸੰਗਰਾਂਦ ਹੈਗੀ ਆ। ਇੱਥੋਂ ਮਕਰ ਮਹੀਨਾ ਸ਼ੁਰੂ ਹੋ ਜਾਂਦਾ ਹੈ ਔਰ ਮਕਰ ਸੰਕ੍ਰਾਂਤੀ ਵੀ ਕਹਿੰਦੇ ਆ। ਇਹ ਜਿਹੜੇ ਉਪਾਏ ਦੱਸਣ ਲੱਗਾ ਵਾਂ, ਇਹ ਤੁਹਾਨੂੰ ਬਹੁਤ ਘੱਟ ਮਿਲਣਗੇ, ਜਾਂ ਇਹ ਉਹ ਉਪਾਏ ਹੈ ਕਿ ਜਦੋਂ ਅਸੀਂ ਕਿਸੇ ਨੂੰ ਪੇਡ ਕੰਸਲਟੇਸ਼ਨ ਦਿੰਦੇ ਆ ਨਾ, ਉਹਨੂੰ ਦੱਸਦੇ ਆ। ਇਹ ਆਮ ਨਹੀਂ ਹੈਗੇ। ਅੱਜ ਮੈਂ ਖਾਸ ਤੁਹਾਨੂੰ ਉਪਾਏ ਦੱਸਣ ਲੱਗਾ। ਇਹ ਉਪਾਏ ਪੂਰਨਮਾਸ਼ੀ ਤੇ ਜਾਂ ਅਮਾਵਸਿਆ, ਮੱਸਿਆ ਵਾਲੇ ਦਿਨ ਵੀ ਕਰ ਸਕਦੇ ਹੋ। 13 ਤਰੀਕ ਨੂੰ ਪੂਰਨਮਾਸ਼ੀ ਵਾਲੇ ਦਿਨ ਕੀ ਕਰਨਾ ਆ? ਪਹਿਲਾਂ ਆਪਣਾ ਘਰ ਸਾਫ਼ ਕਰ ਲੈਣਾ ਹੈਗਾ ਜੀ, ਪੋਚਾ ਮਾਰ ਲੈਣਾ ਹੈ। ਉਸ ਤੋਂ ਬਾਅਦ ਆਪਣੇ ਦਰਵਾਜ਼ੇ ਤੇ ਖੜੇ ਹੋ ਜਾਓ। ਸੱਜੇ ਹੱਥ ਇੱਕ ਦਾਲਚੀਨੀ ਦਾ ਚਮਚ ਲੈ ਲਓ। ਉਹ ਦਰਵਾਜ਼ੇ ਤੇ ਖੜੇ ਹੋ ਕੇ ਆਪਣੇ ਇਸ਼ਟ ਨੂੰ ਕਹਿਣਾ ਹੈ ਕਿ ਇਸ ਘਰ ਦੇ ਵਿੱਚ ਬਰਕਤ ਦੇਵੇ ਔਰ ਸਾਨੂੰ ਹਰ ਪਾਸੇ ਖੁਸ਼ੀਆਂ ਦੇਵੇ, ਸਾਡੇ ਘਰ ਜੋ ਵੀ ਚੀਜ਼ ਦੀ ਕਮੀ ਹੈਗੀ ਉਹ ਪੂਰੀ ਕਰੇ। ਫਿਰ ਆਪਣੇ ਘਰ ਦੇ ਅੰਦਰ ਜ਼ੋਰ ਦੀ ਫੂਕ ਮਾਰ ਦੇਣੀ ਹੈ। ਉਸ ਤੋਂ ਬਾਅਦ ਨਾ ਝਾੜੂ ਮਾਰਨਾ ਹੈ, ਨਾ ਪੋਚਾ ਮਾਰਨਾ, ਕੁਛ ਨਹੀਂ ਕਰਨਾ। ਫਿਰ ਅਗਲੇ ਦਿਨ ਜੋ ਕਰਨਾ ਹੈ ਸਵੇਰੇ ਕਰਨਾ ਹੈਗਾ। ਇਸ ਦਿਨ ਹੋ ਸਕੇ ਤੇ ਗਾਂ ਨੂੰ ਹਰਾ ਚਾਰਾ ਖਵਾਓ। ਉਹਨੂੰ ਤੁਸੀਂ ਅਗਰ ਸਬਜ਼ੀਆਂ ਖਿਲਾ ਸਕਦੇ ਹੋ, ਆਲੂ, ਮੂਲੀ, ਗਾਜਰ ਤੇ ਸ਼ਲਗਮ, ਇਹ ਖਿਲਾਓ। ਅਗਰ ਤੁਸੀਂ ਮੰਨਦੇ ਹੋ ਕਿ ਲਕਸ਼ਮੀ ਮਾਤਾ ਜਿਹੜੀ ਹੈ ਤੁਹਾਨੂੰ ਪੈਸੇ ਦੀ ਕਾਰਕ ਹੈਗੀ ਆ, ਔਰ ਜਾਂ ਜਿਹੜੇ ਸਾਡੇ ਦੂਜੇ ਧਰਮ ਦੇ ਲੋਕ ਆ ਜੋ ਮੇਰੇ ਨਾਲ ਜੁੜੇ ਹੋਏ ਆ, ਉਹ ਇਸ ਦਿਨ ਔਰ 14 ਤਰੀਕ ਨੂੰ ਮਖਾਨਿਆਂ ਦੀ ਮਾਲਾ ਬਣਾ ਕੇ 108 ਮਖਾਨਿਆਂ ਦੀ ਮਾਤਾ ਲਕਸ਼ਮੀ ਦੇ ਗਲ 'ਚ ਪਾਓ ਔਰ ਗਰੀਬਾਂ ਨੂੰ ਭੋਜਨ ਕਰਾਓ। ਔਰ ਅਗਰ ਤੁਸੀਂ ਲਗਾ ਸਕੋ ਤੇ ਕੁਮਕੁਮ ਦਾ ਟਿੱਕਾ ਲਗਾਓ, ਉਹਦੇ ਉੱਤੇ ਸਾਬਤ ਚੌਲਾਂ ਦੇ ਦਾਣੇ ਲਗਾਓ। ਉਹਦੇ ਨਾਲ ਤੁਹਾਡਾ ਭਾਗ ਖੁੱਲੇਗਾ ਔਰ ਦਿਮਾਗ ਦੀ ਬੱਤੀ ਜਲੇਗੀ, ਦਿਮਾਗ ਵੀ ਤੇਜ਼ ਕੰਮ ਕਰਨ ਲੱਗ ਪਏਗਾ। ਮੰਗਲਵਾਰ ਦੀ ਸੰਗਰਾਂਦ ਹੈਗੀ, ਤੁਸੀਂ ਕੀ ਕਰਨਾ, ਥੋੜ੍ਹੀਆਂ ਇਲਾਇਚੀਆਂ ਲੈਣੀਆਂ, ਹਰੀਆਂ ਇਲਾਇਚੀਆਂ ਆਪਣੇ ਮੰਦਰ ਦੇ 'ਚ ਰੱਖ ਦੇਣੀਆਂ। ਮੰਦਰ ਵਿੱਚ ਨਹੀਂ ਰੱਖਣੀਆਂ ਤੇ ਉਹਨਾਂ ਨੂੰ ਅਲੱਗ ਰੱਖ ਕੇ ਵਾਹਿਗੁਰੂ ਦੇ ਅੱਗੇ ਅਰਦਾਸ ਕਰਨੀ ਕਿ ਮੇਰੇ ਘਰ ਬਰਕਤ ਆਵੇ, ਖੁਸ਼ੀਆਂ ਹੋਣ, ਪੈਸਾ ਆਵੇ, ਮੇਰਾ ਦੁੱਖ, ਤਕਲੀਫ, ਗਰੀਬੀ ਦੂਰ ਹੋ ਜਾਵੇ। ਫਿਰ ਕੀ ਕਰਨਾ ਹੈ, ਉਹ ਇਲਾਇਚੀਆਂ ਦੀ ਚਾਹ ਆਪਣੇ ਘਰ ਦੇ ਵਿੱਚ ਸ਼ੁੱਕਰਵਾਰ ਨੂੰ ਬਣਾਉਣੀ ਆ ਔਰ ਹੋ ਸਕੇ ਤੇ ਆਦਮੀ ਨੂੰ ਚਾਹੀਦਾ ਆਪਣੀ ਘਰਵਾਲੀ ਵਾਸਤੇ ਇਲਾਇਚੀਆਂ ਦੀ ਚਾਹ ਪਿਲਾਵੇ ਇੱਕ ਵਾਰੀ, ਕਿਉਂਕਿ ਲੇਡੀਜ਼ ਨੂੰ ਵੀ ਸ਼ੁੱਕਰ ਕਿਹਾ ਗਿਆ ਹੈ। ਸ਼ੁੱਕਰ ਹੁੰਦਾ ਪੈਸਾ, ਮਾਇਆ, ਫੇਮ ਦਾ ਕਾਰਕ ਹੁੰਦਾ ਹੈ। ਦੇਖੋ ਵੀ ਤੁਹਾਡੀ ਤਰੱਕੀ ਕਿੱਦਾਂ ਹੁੰਦੀ, ਤੁਹਾਡੇ ਘਰ ਪੈਸੇ ਦੀ ਵਰਖਾ ਹੋਏਗੀ। ਹਰੀ ਇਲਾਇਚੀ ਦੋ ਹਮੇਸ਼ਾ ਆਪਣੇ ਪਰਸ ਵਿੱਚ ਰੱਖੋ ਔਰ ਆਪਣੇ ਬੈਗ ਦੇ ਵਿੱਚ ਰੱਖੋ। ਹਰ ਸ਼ੁੱਕਰਵਾਰ ਨੂੰ ਬਦਲੀ ਕਰ ਦਿਓ, ਇਹ ਇਲਾਇਚੀ ਨੂੰ ਵਿੱਚ ਚਾਹ 'ਚ ਪਾ ਲਓ। ਪਤਾ ਨਹੀਂ ਜੈਫਲ ਆਉਂਦਾ ਹੈਗਾ, ਇੱਕ ਜੈਫਲ ਲੈ ਲਓ, ਉਹ 'ਤੇ ਲਿਖਣਾ ਹੈ 2918, ਇਹ ਨੰਬਰ ਲਿਖਣਾ ਹੈ। ਹਰੇ ਪੈਨ ਨਾਲ ਲਿਖ ਲਓ, ਹਰੇ ਪੈਨ ਨਾਲ ਲਿਖ ਲਓ ਔਰ ਫਿਰ ਇਹਨੂੰ ਤੁਸੀਂ ਆਪਣੀ ਤਿਜੋਰੀ 'ਚ ਰੱਖ ਦਿਓ। ਇਹ ਤੁਹਾਡਾ ਮਨੀ ਮੈਗਨੇਟ ਬਣ ਗਿਆ, ਇਹ ਪੈਸੇ ਖਿੱਚੇਗਾ ਤੁਹਾਡੇ ਵਾਸਤੇ। ਹੁਣ ਤੁਸੀਂ ਆਪਣੇ ਘਰ ਦੇ ਵਿੱਚ ਪਿਆਜ਼ ਤੇ ਆਲੂ ਹਮੇਸ਼ਾ ਲੈ ਕੇ ਹੀ ਆਉਂਦੇ ਹੋ। ਹੁਣ ਕੀ ਕਰਨਾ ਆ, ਦੱਖਣ ਵਾਲੇ ਪਾਸੇ ਤੁਸੀਂ ਪਿਆਜ਼ ਰੱਖਣਾ ਸ਼ੁਰੂ ਕਰੋ ਔਰ ਉੱਤਰ ਵਾਲੇ ਪਾਸੇ ਤੁਸੀਂ ਆਲੂ ਰੱਖੋ, ਜੋ ਇਸਤੇਮਾਲ ਕਰਦੇ ਹੋ ਘਰਾਂ 'ਚ। ਤੁਸੀਂ ਦੇਖਣਾ ਤੁਹਾਡੇ ਘਰ ਬਰਕਤਾਂ ਦੀ ਲਾਈਨ ਲੱਗ ਜਾਏਗੀ। ਹਰ ਪਾਸੇ ਤੁਹਾਡੇ ਖੁਸ਼ੀਆਂ ਵੀ ਆਉਣਗੀਆਂ, ਪੈਸਾ ਵੀ ਆਏਗਾ, ਹੋ ਸਕਦਾ ਤੁਹਾਡੇ ਘਰ ਪੈਸੇ ਦੀ ਵਰਖਾ ਵੀ ਹੋ ਜਾਵੇ, ਮਤਲਬ ਇੰਨਾ ਪੈਸਾ ਆਏਗਾ। ਇੱਕ ਉਪਾਅ ਹੋਰ ਕਰਦੇ ਹੁੰਦੇ ਆ, ਮੱਸਿਆ ਤੇ ਜਾਂ ਪੂਰਨਮਾਸ਼ੀ ਤੇ 11 ਛੁਹਾਰੇ ਲੈ ਕੇ ਲਾਲ ਕੱਪੜੇ 'ਚ ਬੰਨ੍ਹ ਕੇ ਆਪਣੀ ਤਿਜੋਰੀ 'ਚ ਰੱਖ ਦਿਓ, ਜਾਂ ਜਿੱਥੇ ਪੈਸਾ ਰੱਖਦੇ ਹੋ, ਉਹ ਪੈਸਾ ਵਧਣ ਲੱਗ ਪੈਂਦਾ ਹੈ। ਅਗਰ ਤੁਹਾਡੇ ਘਰ ਤਿਜੋਰੀ ਹੈਗੀ ਆ, ਤਿਜੋਰੀ ਦੇ ਵਿੱਚ ਸ਼ੀਸ਼ਾ ਲਗਾ ਦਿਓ, ਉਹਦੇ ਨਾਲ ਮਨੀ ਡਬਲ ਹੋ ਜਾਂਦੀ ਆ, ਦਿਖਾਈ ਵੀ ਡਬਲ ਦਿੰਦੀ, ਫਿਰ ਮਨੀ ਵੀ ਡਬਲ ਹੋ ਜਾਂਦੀ ਆ। ਸ਼ੁੱਕਰਵਾਰ ਨੂੰ, ਹਰ ਸ਼ੁੱਕਰਵਾਰ ਗੁਲਾਬ ਦਾ ਇੱਤਰ ਲਿਆਓ। ਆਹ ਜਿਹੜੀ ਜਗ੍ਹਾ ਹੈ ਨਾ, ਇਹ ਤੇ ਥੋੜ੍ਹਾ ਜਿਹਾ ਲਗਾਓ ਜਾਂ ਇੱਕ ਬੂੰਦ, ਤੇ ਦੋਨੋਂ ਹੱਥਾਂ ਨਾਲ ਮਲੋ ਔਰ ਸ਼ੁੱਕਰ ਨੂੰ ਯਾਦ ਕਰੋ ਜਾਂ ਆਪਣੇ ਇਸ਼ਟ ਨੂੰ ਯਾਦ ਕਰੋ। ਔਰ ਇੱਥੇ ਤੁਸੀਂ ਹਰੇ ਪੈਨ ਨਾਲ 6 ਨੰਬਰ ਲਿਖੋ, ਥੱਲੇ ਬਿੰਦੀ ਜ਼ਰੂਰ ਪਾਓ। ਔਰ ਅਗਰ ਚਾਹੁੰਦੇ ਹੋ ਕਿ ਤੁਹਾਡੇ ਘਰ ਬਰਕਤਾਂ ਹੋਣ, ਤੇ ਸਵੇਰੇ ਉੱਠ ਕੇ ਆਪਣੇ ਮਾਂ ਦੇ ਪੈਰੀਂ ਹੱਥ ਲਗਾਓ, ਪਿਓ ਦੇ ਪੈਰੀਂ ਹੱਥ ਲਗਾਓ। ਦੇਖੋ ਤੁਹਾਡੇ ਘਰ ਬਰਕਤਾਂ ਕਿੱਦਾਂ ਆਉਂਦੀਆਂ, ਇਹਨਾਂ ਦਾ ਆਸ਼ੀਰਵਾਦ ਮਿਲੇਗਾ ਤੁਹਾਨੂੰ। ਹੁਣ ਤੁਸੀਂ ਕਿਤੇ ਵੀ ਬੈਠੇ ਹੋਏ ਹੋ, ਘਰ ਤੋਂ ਦੂਰ ਹੈਗੇ, ਮਾਂ ਤੋਂ ਦੂਰ ਆ, ਮਾਂ ਨੂੰ ਕਹੋ ਮੈਂ ਥੋੜ੍ਹਾ ਜਿਹਾ ਪਰੇਸ਼ਾਨ ਹੈਗਾ, ਉਹ ਕਹੇਗੀ, ਬੇਟਾ ਤੂੰ ਠੀਕ ਹੋ ਜਾ, ਮੇਰਾ ਆਸ਼ੀਰਵਾਦ ਤੇਰੇ ਨਾਲ ਹੈ। ਬਸ ਪੂਰਾ ਆਸ਼ੀਰਵਾਦ ਮਾਂ ਦਾ ਮਿਲੇਗਾ ਤੁਹਾਨੂੰ। ਆਪਣਾ ਪਰਸ ਔਰ ਪੈਸਾ ਹਮੇਸ਼ਾ ਪੱਛਮ ਵਾਲੇ ਪਾਸੇ ਰੱਖੋ।
ਬਾਹਰੋਂ ਆਏ, ਪਰਸ ਕੱਢਿਆ, ਪੱਛਮ ਵਾਲੇ ਪਾਸੇ ਰੱਖਤਾ। ਦੇਖੋ ਤੁਹਾਡੇ ਘਰ ਬਰਕਤਾਂ ਕਿੱਦਾਂ ਬਰਸਦੀਆਂ ਵਾ ਔਰ ਤੁਹਾਡਾ ਪਰਸ ਕਦੀ ਖਾਲੀ ਨਹੀਂ ਰਹੇਗਾ, ਕਿਤੇ ਨਾ ਕਿਤੇ ਪੈਸਾ ਜ਼ਰੂਰ ਆਏਗਾ। ਅਗਰ ਤੁਹਾਡੇ ਕਿਤੇ ਪੈਸੇ ਰੁਕ ਗਿਆ ਜਾਂ ਕਿਤੇ ਪੈਸਾ ਫਸ ਗਿਆ ਹੈ, ਤੇ ਇੱਕ ਨੰਬਰ ਦੇਣ ਲੱਗਾ, ਇਹ ਤੁਸੀਂ ਆਪਣੇ ਹੱਥ ਤੇ ਲਿਖਣਾ ਇੱਥੇ ਬਾਂਹ ਦੇ ਉੱਤੇ, ਹਰੇ ਸਕੈਚ ਪੈਨ ਨਾਲ ਜਾਂ ਹਰੇ ਪੈਨ ਨਾਲ ਜਾਂ ਮਾਰਕਰ ਦੇ ਨਾਲ। ਨੰਬਰ ਹੈਗਾ 318798, 318798। ਤੁਹਾਡੇ ਪੈਸੇ ਬਲੋਕੇਜ ਹੈਗੀ ਉਹ ਖਤਮ ਹੋ ਜਾਏਗੀ, ਪੈਸੇ ਦਾ ਫਲੋ ਚਾਲੂ ਹੋ ਜਾਏਗਾ। ਔਰ ਆਪਣੇ ਜੂਤੇ ਚੱਪਲ ਜਿਹੜੇ ਵੀ ਹੈ ਨਾ, ਔਰ ਕੂੜੇ ਦਾ ਡੱਬਾ ਜਾਂ ਕੂੜੇਦਾਨ ਆਪਣਾ ਪੂਰਬ ਦੇ ਵਿੱਚ ਜਾਂ ਪੂਰਬ ਉੱਤਰ ਵਿੱਚ, ਪੂਰਬ ਦਕਸ਼ਿਣ ਵਿੱਚ, ਇਸ ਪਾਸੇ ਨਾ ਰੱਖੋ। ਇਹਦੇ ਨਾਲ ਵੀ ਉਹ ਘਰ 'ਚ ਬਰਕਤਾਂ ਨਹੀਂ ਆਉਂਦੀਆਂ, ਇਹ ਰੁਕ ਜਾਂਦੀਆਂ ਬਰਕਤਾਂ। ਅਗਰ ਤੁਸੀਂ ਆਪਣੇ ਘਰ ਦੇ ਵਿੱਚ ਬਿਲਕੁਲ ਚਾਹੁੰਦੇ ਹੋ ਕਿ ਸੁਰੱਖਿਅਤ ਹੋਵੋ, ਕੋਈ ਬਾਹਰਲੀ ਕੋਈ ਤੁਹਾਡੇ ਹਵਾ ਜਾਂ ਬੁਰੀ ਹਵਾ ਜਾਂ ਕੋਈ ਸਪਿਰਿਟ ਜਾਂ ਆਤਮਾ ਵਗੈਰਾ ਤੁਹਾਡੇ ਘਰ 'ਚ ਨਾ ਆਏ, ਨਾ ਤੁਹਾਨੂੰ ਪਰੇਸ਼ਾਨ ਕਰੇ, ਤੇ ਸੰਗਰਾਂਦ ਵਾਲੇ ਦਿਨ 14 ਤਰੀਕ ਨੂੰ ਕੀ ਕਰੋ, ਇੰਨਾ ਵੱਡਾ ਫਿਟਕਰੀ ਦਾ ਢੱਲਾ ਲੈ ਲਓ, ਕੋਈ 50 ਗ੍ਰਾਮ ਹੋਵੇ ਜਾਂ 50-60 ਗ੍ਰਾਮ, ਤੇ ਇਹਨੂੰ ਲਾਲ ਕੱਪੜੇ 'ਚ ਬੰਨ੍ਹ ਕੇ ਆਪਣੇ ਘਰ 'ਚ ਘੁਮਾ ਕੇ ਬਾਹਰ ਲਗਾ ਦਿਓ। ਦੂਜਾ ਉਪਾਅ ਕਰ ਸਕਦੇ ਹੋ, ਇੱਕ ਲਾਲ ਥੈਲੀ ਲੈ ਕੇ ਉਹਦੇ ਵਿੱਚ ਕਪੂਰ ਭਰ ਦਿਓ ਔਰ ਆਪਣੇ ਘਰ ਦੇ ਅੰਦਰ ਟੰਗ ਦਿਓ। ਇੱਕ ਤੇ ਘਰ ਦੇ ਵਿੱਚ ਹਮੇਸ਼ਾ ਖੁਸ਼ਬੂ ਬਣੀ ਰਹੇਗੀ, ਦੂਜਾ ਕੋਈ ਬਾਹਰਲੀ ਆਤਮਾ ਜਾਂ ਕੋਈ ਚੀਜ਼ ਉਹ ਕੋਈ ਵੀ ਤੁਹਾਡੇ ਤੇ ਅਸਰ ਨਹੀਂ ਕਰੇਗੀ। ਤੁਸੀਂ ਆਪਣੇ ਇਸ ਘਰ ਦੇ 'ਚ ਬੈਠੇ ਹੋ ਤੇ ਕੋਈ ਤੁਹਾਡੇ ਤੇ ਜਾਦੂ ਟੋਣੇ ਦਾ ਵੀ ਅਸਰ ਨਹੀਂ ਹੋਏਗਾ। ਔਰ ਜਦੋਂ ਮਹੀਨੇ ਡੇਢ ਮਹੀਨੇ ਬਾਅਦ ਖਾਲੀ ਹੋ ਜਾਏ, ਹਵਾ 'ਚ ਉੱਡਦਾ ਹੈ ਨਾ ਕਪੂਰ, ਤੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਦੂਜਾ ਭਰ ਕੇ ਫਿਰ ਲਟਕਾ ਦੇਣੀ ਹੈ, ਥੈਲੀ ਵੀ ਨਵੀਂ ਲਾਣੀ ਹੈ। ਤੁਸੀਂ ਦੇਖਣਾ, ਜਿਹੜੇ ਗਰੀਬ ਵੀ ਅਗਰ ਇਹ ਉਪਾਅ ਕਰਨਗੇ ਨਾ, ਉਹ ਵੀ ਇੰਨੇ ਸਮਰੱਥ ਹੋ ਜਾਣਗੇ ਕਿ ਉਹ ਦੂਜਿਆਂ ਦਾ ਮੁਕਾਬਲਾ ਕਰ ਸਕਣ। ਅਗਰ ਤੁਸੀਂ 100 ਰੁਪਏ ਦੀ ਦਿਹਾੜੀ ਕਰਦੇ ਹੋ, ਤੁਹਾਨੂੰ ਬਰਕਤ 200 ਰੁਪਏ ਦੀ ਮਿਲੇਗੀ। ਤੁਹਾਡੇ ਘਰ 'ਚੋਂ ਬਿਮਾਰੀਆਂ ਦੂਰ ਹੋ ਜਾਣਗੀਆਂ। ਜਦ ਬਿਮਾਰੀਆਂ ਗਈਆਂ ਤੇ ਪੈਸੇ ਆਪਣੇ ਆਪ ਰੁਕੇਗਾ। ਕਰਕੇ ਦੇਖੋ, ਜ਼ਿੰਦਗੀ ਬਦਲ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।